ਚੌਦਾਂ ਸੌ ਮੈਡੀਕਲ ਫੈਸਿਲਿਟੀਜ਼ ਡੈਮੇਜ ਹੋ ਗਈਆਂ, ਉਹਦੇ ਵਿੱਚ ਕਲੀਨਿਕਾਂ ਵੀ ਆ ਗਈਆਂ, ਕੋਈ ਸਰਕਾਰੀ ਹਸਪਤਾਲ ਆ ਗਏ, ਹੋਰ ਪਚਾਸੀ ਸੌ ਕਿਲੋਮੀਟਰ ਦੇ ਕਰੀਬ ਸੜਕਾਂ ਖਰਾਬ ਹੋ ਗਈਆਂ, ਟੁੱਟ ਗਈਆਂ, ਕਈ ਜਗ੍ਹਾ ਰਹੀਆਂ ਨਹੀਂ, ਪਰ ਕਈ ਜਗ੍ਹਾ ਬਹੁਤ ਬੁਰਾ ਹਾਲ ਹੈ ਸੜਕਾਂ ਦਾ। ਪੱਚੀ ਸੌ ਛੋਟੇ ਵੱਡੇ ਪੁਲ ਵੀ ਖਤਮ ਹੋ ਗਏ। ਹੁਣ ਇਹਦੇ ਲਈ ਪੈਸੇ ਜਿਹੜਾ ਕਿ ਪਹਿਲਾ ਐਸਟੀਮੇਟ ਬਣਿਆ, ਉਹ ਐਸਟੀਮੇਟ ਵੱਧ ਵੀ ਸਕਦਾ, ਚੌਦਾਂ ਹਜ਼ਾਰ ਕਰੋੜ ਦਾ। ਤੇ ਜਿਹੜਾ ਚੌਦਾਂ ਹਜ਼ਾਰ ਕਰੋੜ ਹੈ, ਪਿੱਛੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਸੋਲਾਂ ਸੌ ਕਰੋੜ ਦੇ ਕੇ ਗਏ, ਉਹ ਸਰਕਾਰ ਆਪਣੇ ਬਜਟ ਚੋਂ ਦਊਗੀ। ਬਾਕੀ ਅਸੀਂ ਇੰਡਸਟਰੀਲਿਸਟ ਭਰਾਵਾਂ ਨੂੰ, ਐਨ ਆਰ ਆਈ ਨੂੰ ਤੇ ਆਪਣੇ ਪੰਜਾਬੀਆਂ ਨੂੰ, ਜਿੱਥੇ ਵੀ ਹੈਗੇ, ਉਹ ਪੰਜਾਬ 'ਚ ਹੈ, ਦੇਸ਼ ਦੇ ਦੂਜੇ ਕੋਨਿਆਂ 'ਚੋਂ ਹੈ, ਇਕੱਲੇ ਪੰਜਾਬੀ ਨਹੀਂ ਬਾਕੀ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ ਕਿ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਸੁਸਾਇਟੀ ਮੁੱਖ ਮੰਤਰੀ ਜੀ ਨੇ ਬਣਾਈ ਹੈ ਔਰ ਉਹਦੇ ਵਿੱਚ ਇੱਕ ਰਿਲੀਫ ਫੰਡ ਦਾ ਅਲੱਗ ਅਕਾਊਂਟ ਬਣਾਇਆ, ਉਹਦੇ 'ਚ ਵੱਧ ਤੋਂ ਵੱਧ ਪੈਸੇ ਕੰਟਰੀਬਿਊਟ ਕਰੋ, ਯੋਗਦਾਨ ਵੱਧ ਤੋਂ ਵੱਧ ਪਾਓ, ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ। ਇਹ ਜਿਹੜੀ ਸੁਸਾਇਟੀ ਹੈ ਸੀ ਐਸ ਆਰ 'ਚ ਵੀ ਕਵਰਡ ਹੈ, ਜਿਹਦੇ 'ਚ ਇੰਡਸਟਰੀਲਿਸਟ ਭਰਾ ਦੇ ਸਕਦੇ ਆਪਣੇ ਸੀ ਐਸ ਆਰ ਤੋਂ। ਇਨਕਮ ਟੈਕਸ ਤੋਂ ਵੀ ਜਿੰਨੀਆਂ ਐਗਜ਼ੈਂਪਸ਼ਨਾਂ ਮਿਲ ਸਕਦੀਆਂ ਜਦੋਂ ਤੁਸੀਂ ਡੋਨੇਸ਼ਨ ਦਿੰਦੇ ਹੋ, ਉਹ ਵੀ ਕਵਰਡ ਹੈ। ਅੱਜ ਮੈਂ ਪਿਛਲੇ ਦੋ ਦਿਨ 'ਚ ਲੁਧਿਆਣੇ ਸੀਗਾ, ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕੀਤੀ, ਉਹ ਅੱਜ ਕੋਈ ਤੇਰਾਂ ਇੰਡਸਟਰੀਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟਰੀਬਿਊਸ਼ਨ ਦੇ ਕੇ ਗਏ ਔਰ ਕਾਫੀ ਵੱਡੀ ਕੰਟਰੀਬਿਊਸ਼ਨ ਦੇ ਕੇ ਗਏ ਹੈ। ਔਰ ਮੈਂ ਇੱਕੋ ਹੀ ਗੁਜ਼ਾਰਿਸ਼ ਕਰਦਾ ਕਿ ਬਾਕੀ ਇੰਡਸਟਰੀਲਿਸਟ ਭਰਾਵਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਔਰ ਐਨ ਆਰ ਆਈ ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਹੁਣ ਹੋਰ ਪਾਓ। ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਹੈ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਉਹਦੇ ਵਿੱਚੋਂ ਮੈਂ ਪੰਜਾਹ ਲੱਖ ਰੁਪਇਆ, ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ, ਪ੍ਰਾਨ ਮੇਰੇ ਫਾਦਰ ਦਾ ਨਾਮ ਸੀ, ਉਹਨਾਂ ਦੇ ਨਾਮ ਤੇ ਬਣਾਈ ਹੈ। ਪੰਜਾਹ ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, ਇੱਕ ਕਰੋੜ ਰੁਪਇਆ ਉਹ ਦੇ ਕੇ ਗਏ। ਹੈਪੀ ਫੋਰਜਿੰਗ ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਹੈ। ਉਸ ਤੋਂ ਬਾਅਦ ਸੀਗਲ ਇੰਡੀਆ ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਹੈ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, ਪੰਜਾਹ ਲੱਖ ਰੁਪਇਆ ਇਹ ਦੇ ਕੇ ਗਏ ਹੈ।